ਸਤਿਗੁਰ ਦੇਉ ਪ੍ਰਤੱਖ ਹਰ ਮੂਰਤ, ਜੋ ਅੰਮ੍ਰਿਤ ਬਚਨ ਸੁਣਾਵੈ, ਤਿਸ ਗੁਰ ਕੋ ਸਾਦਨ ਭੋਜਨ ਪਾਟ ਪਟੰਬਰ ਬਹੁ ਵਿਦ ਸਤ ਕਰ ਮੁਖ ਸੰਚੋ, ਤਿਸ ਪੁੰਨ ਕੀ ਫਿਰ ਤੋਟ ਨਾ ਆਵੈ। ਸਿੱਧਾ ਹੀ ਲਿਖਿਆ ਗੁਰੂ ਗ੍ਰੰਥ ਸਾਹਿਬ ਵਿੱਚ। ਕਹਿੰਦੇ offer the Guru sacred foods, clothes, silk and satin robe. ਕਿੱਦਾਂ ਦੇ ਬਸਤਰ ਪਾਉਣਾ, ਇਹਦੇ ਨਾਲੋਂ ਵਧੀਆ ਗੁਰੂ ਦੇ ਚਰਨਾਂ 'ਚ ਰੱਖ। ਕਿੱਦਾਂ ਦਾ ਭੋਜਨ ਛਕਦਾ, ਇਹਦੇ ਨਾਲੋਂ ਵਧੀਆ ਰਸਦ ਗੁਰੂ ਦੇ ਚਰਨਾਂ 'ਚ ਰੱਖ। ਉਹ ਅਕਾਲ ਮੂਰਤ ਹੈ, ਰੋਗ ਸੋਗ ਮਿਟਾਉਣ ਵਾਲੇ ਨੇ। ਕਈ ਆਖ ਦਿੰਦੇ ਨਾ, ਉਹ ਤੂੰ ਪੰਜ ਲੱਖ ਦਾ ਰੁਮਾਲਾ ਕਿਉਂ ਚੜਾਇਆ ਹਰਿਮੰਦਰ ਸਾਹਿਬ? ਅਗਲਾ ਭਾਵੇਂ ਦਸ ਲੱਖ ਦਾ ਚੜਾਵੇ, ਉਹਦੀ ਸ਼ਰਧਾ ਹੈ, ਉਹ ਸਹਿੰਦਾ ਹੈ, ਉਹ ਕਮਾਈ ਇੰਨੀ ਕਰਦਾ ਹੋਵੇਗਾ, ਉਹਦਾ ਦਸਵੰਧ ਇੰਨਾ ਹੋਵੇਗਾ। ਤੂੰ ਸੌ ਰੁਪਈਆ ਕਮਾਉਣਾ, ਤੂੰ ਭਾਵੇਂ ਦਸ ਰੁਪਈਏ ਚੜਾ ਦੇ, ਗੁਰੂ ਦੀ ਨਾਰਾਜ਼ਗੀ ਥੋੜਾ ਹੈ। ਪਰ ਹੈਰਾਨੀ ਇਸ ਗੱਲ ਦੀ ਹੈ, ਤਰਕ ਉਹ ਦੇ ਰਿਹਾ ਹੁੰਦਾ ਜਿਹਨੇ ਚੁਆਨੀ ਮੱਥਾ ਨਹੀਂ ਟੇਕਿਆ ਹੁੰਦਾ, ਤੇ ਲੰਗਰ ਸਾਰਾ ਟੱਬਰ ਹੀ ਗੁਰੂ ਘਰੋਂ ਖਾਂਦੇ ਨੇ। ਜਿਹਦੀ ਭਾਵਨਾ ਹੈ ਉਹ ਚੜਾਵਾ ਚੜਾ ਰਿਹਾ ਹੈ। ਤੁਹਾਡੀ ਨਹੀਂ ਭਾਵਨਾ ਭਾਈ, ਤੁਸੀਂ ਨਹੀਂ ਚੜਾਇਆ, ਪਰ ਕਿਸੇ ਦੇ ਚੜਾਵੇ ਤੇ ਕਿੰਤੂ ਪਰੰਤੂ ਕਿਉਂ? ਅਖੇ ਜੀ ਸੋਨੇ ਦਾ ਚੌਰ ਚੜਾਤਾ, ਗਰੀਬਾਂ ਨੂੰ ਦਿਓ। ਤੁਹਾਨੂੰ ਨਾ ਇੱਕ ਡੈਫੀਨੇਸ਼ਨ ਗਲਤ ਸੁਣਾਈ ਜਾ ਰਹੀ ਹੈ, ਗੁਰੂ ਦੀ ਗੋਲਕ ਗਰੀਬ ਦਾ ਮੂੰਹ। ਇਦਾਂ ਨਹੀਂ ਹੈ। ਤੁਹਾਡੇ ਦਰ ਤੇ ਆ ਗਿਆ ਮੰਗਤਾ, ਉਹਨੇ ਆਵਾਜ਼ ਦਿੱਤੀ ਵੀ ਮੈਂ ਭੁੱਖਾ, ਰੋਟੀ ਚਾਹੀਦੀ ਹੈ। ਤੇ ਉਹ ਨੌ ਰਾਣੀ ਨੇ ਪ੍ਰਸ਼ਾਦਾ ਤਿਆਰ ਕੀਤਾ ਸੀ ਬਾਪੂ ਨੂੰ ਛਕਾਉਣ ਲਈ, ਤੇ ਉਹ ਫਰਜ਼ੰਦ ਨੇ ਥਾਲੀ ਲਈ ਤੇ ਬਾਪੂ ਅੱਗੇ ਰੱਖਤੀ ਵੀ ਤੁਹਾਡੀ ਧੀ ਨੇ, ਨੌ ਨੇ ਪ੍ਰਸ਼ਾਦਾ ਬਣਾਇਆ ਜੀ, ਛਕੋ। ਉਧਰ ਮੰਗਤੇ ਨੇ ਆਵਾਜ਼ ਦਿੱਤੀ, ਹੁਣ ਉਹ ਬਾਪੂ ਦੀ ਥਾਲੀ ਖੋਹ ਕੇ ਦਓਗੇ ਮੰਗਤੇ ਨੂੰ? ਇੱਕ ਆ ਗਿਆ ਤਨ ਤੋਂ ਨੰਗਾ, ਬਸਤਰ ਚਾਹੀਦੇ ਨੇ। ਆਪਣੇ ਪਿਤਾ ਨੂੰ ਨਵੇਂ ਹੀ ਕੱਲ ਬਸਤਰ ਲਿਆ ਕੇ ਦਿੱਤੇ ਸੀ ਕਾਕੇ ਨੇ, ਕਿ ਉਹਦੇ ਬਾਪੂ ਦੇ ਕੱਪੜੇ ਲਾਹ ਕੇ ਦਓਗੇ ਉਸ ਮੰਗਤੇ ਨੂੰ? ਨਾ, ਬਾਪੂ ਦਾ ਹੱਕ ਵੱਖਰਾ ਹੈ, ਦਸਵਾਂ ਹਿੱਸਾ ਦਸਵੰਧ ਗੁਰੂ ਨੂੰ ਦੇਣਾ ਹੀ ਪੈਣਾ। ਤੇਰੇ ਕੋਲ ਨੇ ਨੌ ਹਿੱਸੇ, ਆਪਣੇ ਨਜਾਇਜ਼ ਖਰਚੇ ਕਢਾ, ਉਹਦੇ ਚੋਂ ਮੰਗਤੇ ਨੂੰ ਕੱਪੜੇ ਲੈ ਦੇ, ਉਹਦੇ ਚੋਂ ਮੰਗਤੇ ਨੂੰ ਭੋਜਨ ਛਕਾ ਦੇ, ਉਹ ਵਿਸ਼ਾ ਵੱਖਰਾ ਹੈ। ਇਹ ਜਿਹੜਾ ਸਿਸਟਮ ਹੈ ਨਾ ਵੀ ਗੁਰੂ ਦੀ ਗੋਲਕ 'ਚ ਨਾ ਪਾਓ, ਗਰੀਬਾਂ ਨੂੰ ਖਵਾਓ, ਇਹ ਤਾਂ ਕਾਮਰੇਡਾਂ ਨੇ ਸ਼ਰਾਰਤ ਕੀਤੀ ਸੀ ਵੀ ਗੋਲਕ 'ਚ ਮਾਇਆ ਪੈਣੀ ਬੰਦ ਹੋ ਜੇ, ਦੇਗ ਚੱਲਣੋਂ ਹਟ ਜਾਵੇ ਤੇ ਗੁਰਦਾਰਿਆਂ ਨੂੰ ਤਾਲੇ ਲੱਗ ਜਾਣ। ਸਿੱਖੀ ਜ਼ਿੰਦਾ ਹੀ ਦੇਗ ਤੇ ਤੇਗ ਦੇ ਬਲ ਤੇ ਹੈ। ਤਾਂ ਅਸੀਂ ਉਦਾਂ ਹੀ ਸਮਝ ਲਿਆ। ਜੇ ਗਰੀਬੀ ਹੈ, ਮੈਨੂੰ ਦੱਸੋ ਵੀ ਗੁਰਦੁਆਰੇ ਤੁਸੀਂ ਨਾ ਵੀ ਦਾਨ ਦਿਓ, ਤੁਸੀਂ ਗਰੀਬੀ ਦੂਰ ਕਰ ਲਓਗੇ ਸਾਰੀ ਦੁਨੀਆ ਦੀ?
There are billions of people ਗਰੀਬੀ ਵਿੱਚ ਨੇ। ਕਦੇ ਚਰਚ ਨੇ ਦੋਸ਼ ਦਿੱਤਾ ਵੀ ਤੁਸੀਂ ਡੋਨੇਸ਼ਨ ਕਰਨੀ ਛੱਡ ਦਿਓ, ਗਰੀਬੀ ਖਤਮ ਕਰ ਲਓ? ਚਰਚ ਦੋਸ਼ੀ ਹੈ ਵੀ ਇੱਥੇ ਪੈਸਾ ਆਉਂਦਾ ਤਾਂ ਗਰੀਬੀ ਹੈ। ਕਦੇ ਕਿਸੇ ਮੌਲਵੀ ਨੇ ਦੋਸ਼ ਦਿੱਤਾ ਹੈ ਵੀ ਇਹ ਮਸਜਿਦ 'ਚ ਪੈਸਾ ਆਉਂਦਾ ਤਾਂ ਗਰੀਬੀ ਹੈ, ਇੱਥੇ ਚੜਾਵਾ ਨਾ ਚੜਾਓ? ਤੁਹਾਡੇ ਸਿੱਖਾਂ 'ਚ ਹੀ ਕਿਉਂ ਖੜੇ ਕੀਤੇ ਗਏ ਇਦਾਂ ਦੇ ਪ੍ਰਚਾਰਕ? ਅੱਛਾ, ਆਪ ਵੀ ਸੰਗਤ ਦਾ ਹੀ ਖਾਂਦੇ ਨੇ, katha ਕੀਰਤਨ ਕਰਕੇ ਗੁਰੂ ਦੀ ਗੋਲਕ ਨਾਲੋਂ ਤੋੜਨਗੇ। ਭਾਈ ਜੀ, ਗਰੀਬੀ ਦੂਰ ਕਰਨ ਦਾ ਜਿਹੜਾ ਮਕਸਦ ਹੈ ਉਹ ਸਰਕਾਰਾਂ ਦਾ ਚਾਹੀਦਾ ਹੈ, ਜਿਨ੍ਹਾਂ ਨੂੰ ਵੋਟਾਂ ਪਾਉਂਦੇ ਹੋ। ਉਹਨਾਂ ਨੇ ਜੌਬਸ ਕ੍ਰੀਏਟ ਕਰਨੀਆਂ ਨੇ, ਉਹਨਾਂ ਨੇ ਆਰਥਿਕ ਹਾਲਤ ਸੁਧਾਰਨੀ ਹੈ ਦੇਸ਼ ਦੀ, ਨਾ ਕਿ ਗੁਰਦੁਆਰਿਆਂ ਨੇ। ਜਿੰਨੀ ਹੈਲਪ ਗਰੀਬਾਂ ਦੀ ਗੁਰਦੁਆਰੇ ਕਰਦੇ ਨੇ, ਉਨੀ ਕੋਈ ਵੀ ਨਹੀਂ ਕਰਦਾ। ਚਾਹੇ ਕਰੋਨਾ ਦੀ ਗੱਲ ਹੈ, ਵੇਖੋ ਹਸਪੀਟਲ ਬੰਦ ਹੋ ਗਏ ਪਰ ਫ੍ਰੀ ਕਿਚਨ ਲੰਗਰ ਗੁਰਦੁਆਰਿਆਂ ਚੋਂ ਜਾਂਦਾ ਰਿਹਾ। ਆ ਨਿਊਯਾਰਕ ਦੇ ਤੇ ਮੇਅਰ ਨੇ ਵੀਹ ਵਾਰ ਤਰਲੇ ਰਹੇ ਨੇ ਰਿਚਮੰਡ ਹਿੱਲ ਗੁਰਦੁਆਰੇ ਵਾਲਿਆਂ ਦੇ ਵੀ ਇੰਨੇ ਹਜ਼ਾਰ ਬੰਦਿਆਂ ਦਾ ਭੋਜਨ ਤਿਆਰ ਕਰੋ, ਕਿਉਂਕਿ ਕੁਝ ਇਦਾਂ ਦੇ ਮਹਿਕਮੇ ਹੁੰਦੇ ਨੇ ਜਿਨ੍ਹਾਂ ਨੂੰ ਜੌਬ ਕਰਨੀ ਪਈ, ਚਾਹੇ ਉਹ ਪੁਲਿਸ ਹੈ ਜਾਂ ਹੋਰ ਹਸਪੀਟਲ ਨਾਲ ਰਿਲੇਟਡ। ਹੁਣ ਸਮਝਣ ਵਾਲੀ ਗੱਲ ਇਹ ਹੈ ਵੀ ਮੂਰਤੀ ਪੂਜਾ ਲੋਕ ਕਰਦੇ ਸਨ, ਚੜਾਵਾ ਚੜਾਉਂਦੇ ਸਨ, ਉਹ ਸਾਰਾ ਬ੍ਰਾਹਮਣ ਖਾਂਦਾ ਸੀ। ਤੁਸੀਂ ਜੋ ਗੁਰੂ ਨੂੰ ਦਸਵੰਧ ਦਿੰਦੇ ਹੋ ਉਹ ਗ੍ਰੰਥੀ ਸਿੰਘ ਨਹੀਂ ਖਾ ਜਾਂਦਾ। ਪ੍ਰਬੰਧਕ ਕਮੇਟੀ ਹੈ, ਉਸੇ ਮਾਇਆ ਚੋਂ ਲੰਗਰ ਚੱਲਦੇ ਨੇ, ਪ੍ਰਚਾਰ ਪ੍ਰਸਾਰ ਹੁੰਦਾ ਹੈ। ਔਰ ਉਸ ਲੰਗਰ ਕਰਕੇ ਵੇਖੋ ਦੋ ਪਰਸੈਂਟ ਸਾਡੀ ਕੌਮ ਦੀ ਆਬਾਦੀ ਹੈ, ਸਾਰੀ ਦੁਨੀਆ 'ਚ ਅਵਲ ਦਰਜੇ ਦਾ ਧਰਮ ਸਮਝਿਆ ਜਾਂਦਾ ਹੈ। ਸਿਰਫ ਇਸੇ ਕਰਕੇ ਸਿੱਖ ਕਿਰਤ ਕਰਦਾ ਹੈ ਤੇ ਵੰਡ ਛਕਦਾ ਹੈ। ਇਹ ਸਿੱਖੀ ਦਾ ਸਿਧਾਂਤ ਹੈ। ਤੋ ਮਹਾਰਾਜ ਗੁਰੂ ਗ੍ਰੰਥ ਸਾਹਿਬ ਕਹਿੰਦੇ ਮੇਰੇ ਤੇ ਇਦਾਂ ਦੇ ਸਿੱਖ ਨੇ ਜਿਹੜੇ ਮੇਰੇ ਲਈ ਸਿਰ ਦੇ ਦਿੰਦੇ ਨੇ, ਇੱਥੇ ਰੁਮਾਲਿਆਂ ਨੂੰ ਰੋਈ ਜਾਂਦੇ ਲੋਕ, ਰੁਮਾਲਾ ਚੜਾਤਾ ਜੀ, ਚੌਰ ਚੜਾਤਾ ਜੀ। ਸਤਿਗੁਰ ਆਗੈ ਸੀਸ ਭੇਟ ਦਿਉ ਜੇ ਸਤਿਗੁਰ ਸਾਚੈ ਭਾਵੈ। ਇੱਥੇ ਤੇ ਸਿਰ ਦੇਣ ਵਾਲੇ ਬੈਠੇ ਨੇ ਬਾਬਾ ਦੀਪ ਸਿੰਘ ਹੋਣੀ। ਮੁਰਸ਼ਿਦ ਦੀ ਗੱਲ ਹੈ ਨਾ, ਆਪਣੇ ਪਿਆਰੇ ਲਈ ਸਭ ਕੁਝ ਵਾਰ ਦੇਈਦਾ ਹੈ। ਤੋ ਖੈਰ ਤੁਹਾਡੇ ਦਸਵੰਧ ਨਾਲ ਗੁਰੂ ਦੁਆਰੈ ਹੋਏ ਸੋਝੀ ਆਏ ਸੀ। ਵੱਡੇ ਵੱਡੇ ਗੁਰਸਥਾਨ ਬਣਦੇ ਨੇ, ਉੱਥੋਂ ਪ੍ਰਚਾਰ ਪ੍ਰਸਾਰ ਹੁੰਦਾ ਹੈ। ਕਈ ਵਾਰ ਕਹਿ ਵੀ ਦਿੰਦੇ ਜੀ ਗੋਲਕਾਂ ਕਰਕੇ ਝਗੜੇ ਹੁੰਦੇ ਨੇ। ਵੇਖੋ ਸਾਨੂੰ ਗੁਰਾਂ ਦਾ ਹੁਕਮ ਹੈ ਦਸਵੰਧ ਕੱਢਣ ਦਾ। ਰਹੀ ਗੱਲ ਇਲੈਕਸ਼ਨ ਤੇ ਸਿਲੈਕਸ਼ਨ ਦੀ, ਉਹ ਸੰਗਤ ਤੇ ਨਿਰਭਰ ਕਰਦਾ ਹੁੰਦਾ ਵੀ ਚੰਗੇ ਆਗੂ ਚੁਣੋ ਜਿਹੜੇ ਮਾਇਆ ਨੂੰ ਯੋਗ ਜਗ੍ਹਾ ਤੇ ਵਰਤਣ, ਨਾ ਕਿ ਸਮੁੱਚੀ ਖਾ ਜਾਣ। ਇਹ ਅਸੀਂ ਵੀ ਡਿਊਟੀ ਦੇਣੀ ਹੁੰਦੀ ਹੈ। ਖੈਰ।